ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਪਾਸੇ ਵੀਡੀਓ ਪਹੁੰਚਾਇਓ। ਸੋ ਇਹ ਵੀਡੀਓ ਆ ਬਾਈ ਜੀ ਦੋ ਸੌ ਦੇਸ਼ਾਂ ਦਾ, ਤੁਸੀਂ ਆਪ ਅਪਲਾਈ ਕਰ ਸਕਦੇ, ਕਿਸੇ ਕੋਲ ਜਾਣਾ ਨਹੀਂ ਪੈਣਾ। ਸੋ ਇਹੀ ਕਹਿਣਾ ਆ ਬਾਈ ਸਾਰਿਆਂ ਨੂੰ ਵੀ ਸ਼ੇਅਰ ਕਰਿਓ, ਤੁਹਾਨੂੰ ਮੈਂ ਸ਼ੋਅ ਕਰਦਾ ਦੋ ਸੌ ਦੇਸ਼ਾਂ ਦਾ ਤੁਸੀਂ ਆਪ ਅਪਲਾਈ ਕਰ ਸਕਦੇ, ਤੁਹਾਨੂੰ ਕੋਈ ਨਹੀਂ ਚਾਹੀਦਾ ਅਪਲਾਈ ਕਰਨੇ ਲਈ। ਹਾਂਜੀ ਠੀਕ ਹੈ, ਤੁਹਾਡੇ ਸਾਰਾ ਕੁਝ ਪੂਰਾ ਆ, ਤੁਸੀਂ ਆਪ ਵੀਜ਼ਾ ਸੈਂਡ ਕਰ ਸਕਦੇ ਆ ਬਾਈ ਜੀ ਐਮਬੈਸੀਆਂ ਨੂੰ। ਕਰਨਾ ਕੀ ਹੈ, ਇੱਕ ਲਿੰਕ ਦਿੰਨਾ ਮੈਂ, ਇਹੀ ਕਹਿਣਾ ਹੈ ਸ਼ੇਅਰ ਕਰਿਓ ਬਾਈ ਜੀ, ਆਪਣੇ ਲੋਕਾਂ ਨਾਲ ਠੱਗੀਆਂ ਹੁੰਦੀਆਂ ਆ। ਸੋ ਕਈ ਦੇਸ਼ ਤਾਂ ਇਦਾਂ ਦੇ ਜਿੱਥੇ ਵੀਜ਼ਾ ਨਹੀਂ ਚਾਹੀਦਾ, ਆਪਾਂ ਤਾਂ ਵੀ ਪੈਸੇ ਦੇਈ ਜਾਂਦੇ ਆ ਹੈ। ਸੋ ਭਰਾਵੋ ਹੱਥੇ ਹੀ ਜੋੜਨ ਆਇਆ ਵੀ ਤੁਹਾਨੂੰ ਮੈਂ ਸ਼ੋਅ ਕਰਦਾ ਤੁਸੀਂ ਕਿੱਦਾਂ ਅਪਲਾਈ ਕਰ ਸਕਦੇ ਆ। ਸੋ ਆਪਣੀ ਵੀਡੀਓ ਦੀ ਰੀਚ ਹੈ ਨਹੀਂ ਇੰਨੀ, ਉਹੀ ਕਹਿੰਦਾ ਤਾਂ ਹੀ ਤਾਂ ਲੋਕ ਠੱਗੇ ਜਾਂਦੇ ਆ। ਸਰਕਾਰਾਂ ਮੇਰੀਆਂ ਵੀਡੀਓ ਮੇਰੇ ਖਾਤੇ ਇਸੇ ਲਈ ਬੈਨ ਕਰਦੀਆਂ ਵੀ ਇਹ ਲੋਕਾਂ ਨੂੰ ਦੱਸਦਾ ਏਦਾਂ ਏਦਾਂ, ਫਿਰ ਉਹ ਜਿਹੜੇ ਲੋਕ ਠੱਗੀਆਂ ਕਰਦੇ ਆ ਉਹ ਠੱਗੀਆਂ ਕਿੱਦਾਂ ਕਰੂਗੇ ਜੇ ਲੋਕਾਂ ਨੂੰ ਸਾਰਾ ਪਤਾ ਚੱਲ ਗਿਆ, ਠੀਕ ਹੈ ਨਾ। ਸੋ ਇੱਥੇ ਮੈਂ ਵੀਡੀਓ 'ਚ ਇੱਕ ਲਿੰਕ ਪਾਉਣ ਲੱਗਾ ਆ, ਤੁਸੀਂ ਉੱਤੇ ਕਰਕੇ ਅਪਲਾਈ ਕਰ ਸਕਦੇ ਆ। ਸੋ ਕਈ ਦੇਸ਼ ਤਾਂ ਕਿਹੜੇ ਕਿਸ ਕਿਸ ਦੇਸ਼ ਤੁਸੀਂ ਜਾ ਸਕਦੇ ਜਿੱਥੇ ਵੀਜ਼ਾ ਨਹੀਂ ਚਾਹੀਦਾ, ਉਹ ਵੀ ਸ਼ੋਅ ਕਰਦਾ। ਸੋ ਸਾਰਿਆਂ ਨੂੰ ਬੇਨਤੀ ਆ ਬਾਈ ਸ਼ੇਅਰ ਕਰੋ ਸਾਰੇ ਪਾਸੇ, ਚਲਦੀ ਚਲਦੀ ਵੀਡੀਓ ਸ਼ੇਅਰ ਕਰੀ ਚਲੋ। ਸੋ ਤੁਹਾਨੂੰ ਮੈਂ ਲਿੰਕ ਦੱਸਦਾ ਆ, ਤੁਸੀਂ ਲਿੰਕ ਤੇ ਕਲਿੱਕ ਕਰਕੇ ਆਪ ਅਪਲਾਈ ਕਰ ਸਕਦੇ ਪੂਰੀ ਦੁਨੀਆ ਦੇ ਦੇਸ਼ਾਂ ਦਾ। ਜਿੱਥੇ ਵੀਜ਼ਾ ਨਹੀਂ ਚਾਹੀਦਾ ਉਹ ਤਾਂ ਨਹੀਂ ਚਾਹੀਦਾ, ਜਿੱਥੇ ਚਾਹੀਦਾ ਆ। ਸੋ ਮੰਨ ਲਓ ਤੁਸੀਂ ਕੈਨੇਡਾ ਦਾ ਅਪਲਾਈ ਕਰਨਾ, ਮੈਨੂੰ ਕੈਨੇਡਾ ਕਈ ਮੁੰਡੇ ਕੁੜੀਆਂ ਮਿਲਦੇ ਆ, ਸੋ ਯਾਤਰੀ ਵੀਜ਼ੇ ਤੇ ਆਉਂਦੇ, ਉਹਨਾਂ ਦਾ ਕੋਈ ਪੈਸਾ ਨਹੀਂ ਲੱਗਿਆ ਹੁੰਦਾ। ਪੈਸੇ ਇਸ ਵੇਲੇ ਤਾਂ ਕੈਨੇਡਾ ਆਉਣ ਦਾ ਫਾਇਦਾ ਹੈ ਨਹੀਂਗਾ। ਹੁਣ ਮੈਂ ਤੁਹਾਨੂੰ ਸ਼ੋਅ ਕਰਦਾ ਤੁਸੀਂ ਕਿੱਦਾਂ ਕਰ ਸਕਦੇ ਆ, ਹਨਾ। ਸੋ ਕਰਿਓ ਸ਼ੇਅਰ, ਸੋ ਸਾਰਿਆਂ ਨੂੰ ਹੋਰਾਂ ਨੂੰ ਵੀ ਪਤਾ ਚੱਲੇ ਵੀ ਭਾਈ ਵੀਜ਼ਾ ਜੋ ਤੁਹਾਡੇ ਠੱਗੀਆਂ ਮਾਰਦੇ, ਇਹ ਵੀ ਕਿੱਦਾਂ ਅਪਲਾਈ ਕਰਾਉਂਦੇ ਆ, ਇਹ ਵੀ ਇਦਾਂ ਹੀ ਕਰਾਉਂਦੇ ਆ। ਸੋ ਆ ਮੈਂ ਲਿੰਕ ਪਾਉਣ ਲੱਗਾ ਆ, ਤੁਸੀਂ ਇੱਥੇ ਕਲਿੱਕ ਕਰਨਾ ਆ, ਮੈਂ ਤੁਹਾਨੂੰ ਦਿਖਾਉਣਾ ਥੋੜਾ ਕਰਕੇ। ਆ ਦੇਖੋ ਜੀ, ਸੋ ਤੁਸੀਂ ਇੱਥੇ ਕਰਨਾ ਆ ਲਿੰਕ ਜਿਹੜਾ ਮੈਂ ਪਾਉਣਾ, ਫਿਰ ਇਦਾਂ ਓਪਨ ਹੋ ਜਾਣਾ, ਠੀਕ ਹੈ ਨਾ। ਸੋ ਇਦਾਂ ਫਿਰ ਸਾਰੇ ਦੇਸ਼ਾਂ ਦਾ ਆ ਜਾਣਾ। ਆ ਦੇ ਆ ਸਾਰਾ A ਤੋਂ ਲੈ ਕੇ Z ਤੱਕ ਸਾਰੇ ਦੇਸ਼ਾਂ ਦਾ, ਜਿੱਥੇ ਲਈ ਵੀਜ਼ਾ ਚਾਹੀਦਾ ਉੱਤੇ ਤੁਸੀਂ ਕਲਿੱਕ ਕਰਕੇ ਉਹਦਾ ਵੀਜ਼ਾ ਅਪਲਾਈ ਕਰ ਦੇਣਾ। ਸੋ ਇੱਕੋ ਹੀ ਲਿੰਕ 'ਚ ਸਾਰੀ ਦੁਨੀਆ ਦੇ ਦੇਸ਼ ਆ, ਦੇਖ ਸਕਦੇ ਆ। ਮੈਂ ਤੁਹਾਨੂੰ ਲਿੰਕ ਦੇਣਾ ਆ। ਸੋ ਆ ਜਿੱਥੇ ਮੈਂ ਵੀਡੀਓ ਕਰਦਾ ਪਿਆ ਆ, ਇੱਥੇ ਮੈਂ ਲਿੰਕ ਪਾ ਦੇਣਾ ਆ। ਮੰਨ ਲਓ ਤੁਸੀਂ ਆ ਕੈਨੇਡਾ ਦਾ ਲਾ ਲਓ, ਇੱਥੇ ਕੈਨੇਡਾ ਲਿਖਿਆ ਹੋਣਾ ਆ। ਸੋ ਆ ਦੇਖੋ ਸੀ ਤੇ ਆ ਵੀਜ਼ਾ ਰਿਕੁਆਇਰਡ ਆ। ਸੋ ਕੈਨੇਡਾ ਦੀ ਇੱਥੇ ਇਦਾਂ ਓਪਨ ਹੋ ਜਾਣੀ ਆ, ਠੀਕ ਹੈ ਨਾ। ਸੋ ਆਹ ਦੇ ਸਾਰੀਆਂ ਦੇਸ਼ਾਂ ਦੀਆਂ ਓਪਨ ਹੋ ਜਾਣੀਆਂ ਆ। ਸੋ ਆ ਕਈ ਦੇਸ਼ ਆ ਜਿੱਦਾਂ, ਹਾਂਜੀ, ਇੱਥੇ ਤੁਸੀਂ ਕਲਿੱਕ ਕਰੋਗੇ ਉਸੇ ਦੇਸ਼ ਦਾ ਵੀਜ਼ਾ ਅਪਲਾਈ ਕਰਨ ਲਈ ਉਹ ਥਾਂ ਓਪਨ ਹੋ ਜਾਣੀ ਆ। ਹਾਂਜੀ, ਸੋ ਆ ਤੁਹਾਨੂੰ ਮੈਂ ਦਿਖਾਉਣਾ। ਸੋ ਕਈ ਜਗ੍ਹਾ ਤੇ ਵੀਜ਼ਾ ਪਹੁੰਚੇ ਤੇ ਆ, ਆ ਦੇਖੋ ਈ ਵੀਜ਼ਾ ਆ, ਹਾਂਜੀ, ਇਹ ਦੇਖ ਸਕਦੇ ਆ। ਹਾਂਜੀ, ਸੋ ਇਹ ਸਾਰੀ ਦੁਨੀਆ ਦੇ A ਤੋਂ Z ਤੱਕ ਦੇਸ਼ਾਂ ਦਾ ਆ। ਸੋ ਬਾਈ ਜੀ ਕਿਸੇ ਨੇ ਨਹੀਂ ਦੱਸਣਾ ਤੁਹਾਨੂੰ। ਸੋ ਆ ਮੰਨ ਲਓ ਇੰਡੋਨੇਸ਼ੀਆ, ਠੀਕ ਹੈ ਜੀ, ਇੰਡੋਨੇਸ਼ੀਆ ਵਾਲੇ ਇੱਥੇ ਕਲਿੱਕ ਕਰਨਾ, ਉਹਨਾਂ ਦਾ ਓਪਨ ਹੋ ਜਾਣਾ ਆ ਅਪਲਾਈ ਨਾਓ। ਸੋ ਤੁਸੀਂ ਅਪਲਾਈ ਕਰ ਸਕਦੇ ਆ, ਜਿੱਥੋਂ ਅਪਲਾਈ ਹੋਣਾ ਇਹਨੇ ਤੁਹਾਨੂੰ ਉੱਥੇ ਲੈ ਜਾਣਾ, ਠੀਕ ਹੈ ਨਾ। ਆ ਲਓ ਜੀ, ਉੱਥੇ ਲੈ ਆਈ ਆ ਜਿੱਥੇ ਅਪਲਾਈ ਕਰ ਸਕਦੇ ਇੰਡੋਨੇਸ਼ੀਆ ਦਾ ਵੀਜ਼ਾ। ਸੋ ਦੇਖ ਸਕਦੇ ਆ ਬਾਈ ਜੀ, ਇੱਥੇ ਸਾਰਾ ਹੀ ਓਪਨ ਹੋ ਜਾਣੇ ਆ ਸਾਰੀ ਦੁਨੀਆ ਦੇ ਲਿੰਕ।
ਸੋ ਸਾਰੀ ਦੁਨੀਆ ਦੇ ਦੇਸ਼ਾਂ ਦਾ ਜਿੱਥੇ ਦਾ ਵੀ ਤੁਸੀਂ ਅਪਲਾਈ ਕਰਨਾ ਚਾਹੁੰਦੇ ਆ, ਸੋ ਤੁਸੀਂ ਕਰ ਸਕਦੇ ਆ। A ਤੋਂ Z ਤੱਕ ਸਾਰੇ ਦੇਸ਼ਾਂ ਦਾ ਹੀ ਆ, ਜਿਨ੍ਹਾਂ ਲਈ ਵੀਜ਼ਾ ਚਾਹੀਦਾ ਆ, ਠੀਕ ਹੈ ਨਾ? ਸੋ ਇਹ ਚੱਕਰ ਆ ਬਾਈ। ਸੋ ਉਹੀ ਬੇਨਤੀ ਕਰਨ ਆਇਆ ਬਾਈ, ਆਪਣੀਆਂ ਵੀਡੀਓ ਸ਼ੇਅਰ ਕਰਿਆ ਕਰੋ ਯਾਰ। ਹਾਂਜੀ, ਸੋ ਆਪਣੀ ਰੀਚ ਅਜੇ ਹੋਈ ਨਹੀਂ, ਲੋਕਾਂ ਨੂੰ ਪਤਾ ਨਹੀਂ ਚੱਲਿਆ, ਕਈ ਲੋਕਾਂ ਮੋਰੇ ਮੇਰੀ ਵੀਡੀਓ ਜਾਂਦੀ ਨਹੀਂ। ਕਾਫੀ ਲੋਕ ਮੈਨੂੰ ਪੁੱਛਦੇ ਭਾਜੀ ਕਿੱਧਰ ਰਹਿ ਗਏ, ਭਾਜੀ ਕੀ ਦੱਸਣ ਵੀ ਮੋਦੀ ਨੇ ਮੇਰਾ ਸਤਾਰਾਂ ਲੱਖ ਵਾਲਾ ਖਾਤਾ ਅੜਾਤਾ ਤੇ ਬਾਰਾਂ ਲੱਖ ਵਾਲਾ ਇੰਡੀਆ 'ਚ ਬਹਿਨ, ਭਾਜੀ ਕੀ ਦੱਸੇ ਵੀ ਸਰਕਾਰਾਂ ਨਾਲ ਮੱਥੇ ਲਾਏ ਮੈਨੂੰ ਕੀ ਮਿਲਿਆ, ਠੀਕ ਹੈ ਨਾ? ਸੋ ਮੈਨੂੰ ਦੁੱਖ ਹੁੰਦਾ ਤੁਸੀਂ ਮੇਰਾ ਸਾਥ ਨਹੀਂ ਦਿੰਦੇ। ਮੈਂ ਤੁਹਾਨੂੰ ਕੋਈ ਕਹਿਣਾ ਵੀ ਜਾ ਕੇ ਜਾ ਕੇ ਅੱਗਾਂ ਲਾ ਦਿਓ ਜਾ ਕੇ ਪੁਲਿਸ ਨੂੰ, ਕਦੀ ਕੁਛ ਕਿਹਾ? ਮੈਂ ਇਹੀ ਕਹਿਣਾ ਵੀ ਭਾਈ ਮੇਰੀ ਵੀਡੀਓ ਸ਼ੇਅਰ ਕਰ ਦਿਓ, ਭਲਾ ਹੋ ਜੂ, ਲੋਕ ਜੁੜ ਜਾਣ, ਫੇਰ ਪਹਿਲਾਂ ਦੀ ਤਰ੍ਹਾਂ ਵੀਡੀਓ ਕਰੀਏ ਆਪਾਂ। ਹਾਂਜੀ, ਸੋ ਜਿੱਥੇ ਤੁਸੀਂ ਵੀਡੀਓ ਦੇਖ ਰਹੇ ਆ, ਸੋ ਆਪਾਂ ਲਿੰਕ ਪਾ ਦੇਣਾ ਉੱਥੇ, ਜਿੱਥੇ ਆਪਾਂ ਪਾਈਦਾ ਹੀ ਹੁੰਦਾ ਬਾਇਓ 'ਚ ਲਿੰਕ, ਜਦੋਂ ਵੀਡੀਓ ਮੁੱਕਣੀ ਆ ਉੱਤੇ ਤੁਸੀਂ ਕਲਿੱਕ ਕਰਨਾ ਲਿੰਕ ਤੇ, ਇਦਾਂ ਸਾਰੇ ਦੇਸ਼ਾਂ ਦਾ ਓਪਨ ਕਰਕੇ ਆਪ ਅਪਲਾਈ ਕਰ ਸਕਦੇ ਆ। ਸੋ ਤੁਹਾਨੂੰ ਉਹੀ ਗੱਲ ਆ ਬਾਈ ਜੀ, ਆਪਾਂ ਲੋਕਾਂ ਤੇ ਡਿਪੈਂਡ ਰਹਿੰਦੇ ਆ, ਸਾਡੇ ਨਾਲ ਠੱਗੀਆਂ ਕਾਹਤੇ ਹੁੰਦੀਆਂ ਕੈਨੇਡਾ ਦੇ ਨਾਂ ਤੇ ਜਾਂ ਉਹ ਨਾਂ ਤੇ, ਆਪਾਂ ਨੂੰ ਆਪਣੇ ਆਪ ਤੇ ਯਕੀਨ ਨਹੀਂ ਹੁੰਦਾ ਵੀ ਭਾਈ ਆਪਾਂ ਕਰ ਸਕਦੇ ਆ। ਇਹ ਚੱਕਰ ਆ, ਜਿਹੜੇ ਆ ਠੱਗੀਆਂ ਕਰਦੇ ਇਹ ਵੀ ਵੀਜ਼ੇ ਐਮਬੈਸੀ ਤੋਂ ਹੀ ਲਵਾਉਂਦੇ ਆ, ਇਹ ਕਿਹੜਾ ਘਰੇ ਛਾਪਦੇ ਆ, ਠੀਕ ਆ ਨਾ? ਉਹੀ ਐਮਬੈਸੀ ਤੋਂ ਤੁਸੀਂ ਅਪਲਾਈ ਕਰ ਸਕਦੇ ਆ, ਤੁਹਾਨੂੰ ਮੈਂ ਲਿੰਕ ਦੇ ਦਿੱਤਾ ਹਨਾ। ਸੋ ਫੇਰ ਬੇਨਤੀ, ਜਿਹਦੇ ਮੂਹਰੇ ਵੀਡੀਓ ਆਈ ਖਾਤਾ ਫੋਲੋ ਕਰੋ, ਪਹਿਲਾਂ ਦੀ ਤਰ੍ਹਾਂ ਵੀਡੀਓ ਆਇਆ ਕਰਨੀਆਂ ਆ। ਸੋ ਕਰਿਓ ਬਾਈ ਜੀ ਆ ਵੀਡੀਓ ਨੂੰ ਸ਼ੇਅਰ, ਲਿੰਕ ਮੈਂ ਪਾਉਣ ਲੱਗਾ, ਜਦੋਂ ਵੀਡੀਓ ਮੁੱਕਦੀ ਆ ਆਪਣਾ ਤੁਸੀਂ ਅਪਲਾਈ ਕਰ ਸਕਦੇ ਜਿੱਥੇ ਦਾ ਕਰਨਾ। ਹਾਂਜੀ, ਤੇ ਜੈਸ ਜੈਸ ਲਿਖਿਓ ਵੀ ਭਾਈ ਮਾੜੇ ਟਾਈਮ 'ਚ ਤੁਸੀਂ ਮੇਰੇ ਨਾਲ ਆ, ਦੱਸਿਓ ਮੈਨੂੰ। ਦੇਖੋ ਕੱਲ ਆਪਾਂ ਨੂੰ ਆਪਾਂ ਨੂੰ ਬਾਰਾਂ ਚੌਦਾਂ ਦੇਖਦੇ ਸੀ, ਅੱਜ ਅੱਸੀ ਹੋ ਗਏ ਆ, ਕੱਲ ਨੂੰ ਅੱਠ ਸੌ ਹੋ ਜਾਣਾ, ਫਿਰ ਪੰਜ ਹਜ਼ਾਰ ਆਪਾਂ ਕਰ ਦੇਣਾ, ਇਦਾਂ ਰਲ ਮਿਲ ਕੇ ਹੀ ਆ। ਸੋ ਪਹਿਲਾਂ ਮੈਂ ਵੀ ਦਿਲ ਛੱਡਤਾ ਸੀ, ਵੀਡੀਓ ਨਹੀਂ ਸੀ ਪਾਉਂਦਾ, ਪਰ ਮੈਂ ਕਿਹਾ ਨਹੀਂ ਯਾਰ ਇਦਾਂ ਨਹੀਂ ਵੀ ਲੋਕਾਂ ਨੂੰ ਤਾਂ ਮੈਂ ਕਹਿਣਾ ਰਹਿਣਾ ਦਿਲ ਨਾ ਛੱਡੋ, ਆਹ ਕਰੋ ਉਹ ਕਰੋ, ਸੋ ਜੇ ਮੈਂ ਹੀ ਦਿਲ ਛੱਡਤਾ ਫਿਰ ਮੈਂ ਮਾੜੀ ਗੱਲ ਆ ਨਾ, ਹਨਾ? ਸੋ ਕਰਿਓ ਆ ਵੀਡੀਓ ਸ਼ੇਅਰ, ਦੱਸਿਓ ਨਾਲ ਆ ਮੇਰੇ, ਜਹ ਜਸ ਲਿਖਿਓ ਤੇ ਮੈਂ ਲਿੰਕ ਪਾਉਣਾ ਆਪਣਾ, ਦੇਖ ਲਓ ਤੁਸੀਂ ਦੋ ਸੌ ਦੇਸ਼ਾਂ ਚੋਂ ਕਿੱਥੇ ਦਾ ਅਪਲਾਈ ਕਰਨਾ ਚਾਹੁੰਦੇ ਆ, ਤੇ ਜੇ ਤੁਹਾਡਾ ਸਾਰਾ ਕੁਝ ਪੂਰਾ ਕਰ ਦੋ ਅਪਲਾਈ। ਕਰਿਓ ਸ਼ੇਅਰ ਤੇ ਜਹ ਜਸ ਲਿਖਿਓ ਨਾਲ ਆ ਮੇਰੇ, ਹੌਸਲਾ ਹੀ ਹੁੰਦਾ ਤੇ ਭੇਡੋ ਤੁਹਾਡੀ ਤਾਂ। Thank you, ਕਰਿਓ ਸ਼ੇਅਰ।